ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਘਰ ਤੀਜਾ ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹੁ ਸੰਦੇਸਰੋ ਕਹੀਓ ਪ੍ਰਿ ਕਹੀਓ। ਬਿਸਮ ਭਈ ਮੈਂ ਬਹੁ ਬਿਧ ਸੁਨਤੀ, ਕਹੋ ਸੁਹਾਗਨ ਸਹੀਓ। ਦੇਹੁ ਸੰਦੇਸਰੋ ਕਹੀਓ ਪ੍ਰਿ ਕਹੀਓ। ਬਿਸਮ ਭਈ ਮੈਂ ਬਹੁ ਬਿਧ ਸੁਨਤੀ, ਕਹੋ ਸੁਹਾਗਨ ਸਹੀਓ। ਰਹਾਉ। ਕੋ ਕਹਤੋ ਸਭ ਬਾਹਰ ਬਾਹਰ, ਕੋ ਕਹਤੋ ਸਭ ਮਹੀਓ। ਬਰਨ ਨ ਦੀਸੈ ਚਿਹਨ ਨ ਲਖੀਐ, ਸੁਹਾਗਨ ਸਾਤ ਬੁਝਹੀਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ। ਨਾਨਕ ਕਹਿਤ ਸੁਨਹੁ ਰੇ ਲੋਗਾ, ਸੰਤ ਰਸਨ ਕੋ ਬਸਹੀਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ। ਨਾਨਕ ਕਹਿਤ ਸੁਨਹੁ ਰੇ ਲੋਗਾ, ਸੰਤ ਰਸਨ ਕੋ ਬਸਹੀਓ।